ਆਪਾਂ ਜੁੜ ਬੈਠੇ ਹਾਂ। ਗੁਰੂ ਸ਼ਬਦ ਦੀ ਵਿਚਾਰ ਦੇ ਵਿੱਚ ਮਨ ਨੂੰ ਜੋੜਨਾ ਕਰੀਏ। ਲੜੀਵਾਰ ਵਿਆਖਿਆ ਆਨੰਦੁ ਸਾਹਿਬ ਦੀ ਚੱਲ ਰਹੀ ਹੈ ਜੀ। ਤੀਜੇ ਪਾਤਸ਼ਾਹ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਜੀ ਦੀ ਅਠਾਈ ਪੌੜੀਆਂ ਆਪਾਂ ਵਿਚਾਰ ਚੁੱਕੇ ਹਾਂ। ਅੱਜ ਉਨੱਤੀਵੀਂ ਪੌੜੀ ਦੀ ਵਿਚਾਰ ਸ਼ੁਰੂ ਕਰਨੀ ਹੈ। ਜੈਸੀ ਅਗਨ ਉਦਰ ਮੈਂ ਤੈਸੀ ਬਾਹਰ ਮਾਇਆ, ਮਾਇਆ ਅਗਨ ਸਭ ਇੱਕੋ ਜਿਹੀ ਕਰਤੈ ਖੇਲ ਰਚਾਇਆ। ਜਾਂ ਤਿਸ ਭਾਣਾ ਤਾਂ ਜੰਮਿਆ ਪਰਵਾਰ ਭਲਾ ਪਾਇਆ। ਲਿਵ ਛੁੜਕੀ ਲੱਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ। ਏ ਮਾਇਆ ਜਿਤ ਹਰ ਵਿਸਰੈ ਮੋਹ ਉਪਜੈ ਭਾਉ ਦੂਜਾ ਲਾਇਆ। ਕਹੈ ਨਾਨਕ ਗੁਰ ਪ੍ਰਸਾਦੀ ਜਿਨਾ ਲਿਵ ਲਾਗੀ ਤਿਨ ਵਿੱਚੇ ਮਾਇਆ ਪਾਇਆ। ਇਹ ਹੈ ਜੀ ਉਨੱਤੀਵੀਂ ਪੌੜੀ। ਕੱਲ੍ਹ ਆਪਾਂ ਗੱਲ ਕੀਤੀ ਸੀ ਕਿ ਮਾਂ ਦੇ ਮਾਤਾ ਕੇ ਉਦਰ ਮੈਂ ਪ੍ਰਤਪਾਲ ਕਰੇ, ਮਾਂ ਦੇ ਪੇਟ ਵਿੱਚ ਵੀ ਮਨਾ ਤੇਰੀ ਸੰਭਾਲ ਕਰਦਾ ਹੈ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ, ਸਭ ਥਾਂ ਤੇ ਤੇਰੀ ਰੱਖਿਆ ਕਰ ਰਿਹਾ ਅਕਾਲ ਪੁਰਖ ਵਾਹਿਗੁਰੂ। ਹੁਣ ਗੁਰੂ ਸਾਹਿਬ ਜੀ ਨੇ ਇਸ ਪੌੜੀ ਵਿੱਚ ਗੱਲ ਆਖੀ ਹੈ, ਜੈਸੀ ਅਗਨ ਉਦਰ ਮੈਂ ਤੈਸੀ ਬਾਹਰ ਮਾਇਆ। ਹੁਣ ਮਾਇਆ ਨਾ ਇਕੱਲੇ ਪੈਸਿਆਂ ਨੂੰ ਨਹੀਂ ਕਹਿੰਦੇ ਜੀ। ਕਈ ਲੋਕਾਂ ਦਾ ਜਦੋਂ ਮਾਇਆ ਸ਼ਬਦ ਆਉਂਦਾ ਵੀ ਹੁਣ ਪੈਸਿਆਂ ਨੂੰ ਮਾਇਆ ਕਹਿੰਦੇ ਆ, ਨਾ, ਮਾਇਆ ਦੇ ਬਹੁਤ ਅਰਥ ਬਣਦੇ ਆ ਜੀ। ਗੁਰੂ ਗ੍ਰੰਥ ਸਾਹਿਬ ਦੀ ਜੇ ਆਪਾਂ ਖੋਲ੍ਹ ਕੇ ਵਿਚਾਰ ਵੇਖਾਂਗੇ ਤਾਂ ਗੁਰੂ ਸਾਹਿਬ ਜੀ ਨੇ ਇਸ ਮਾਇਆ ਦੇ ਰੰਗ ਨੂੰ ਬਿਆਨ ਵੀ ਕੀਤਾ ਹੈ। ਪਹਿਲਾ ਹੈ ਪਿਆਰ ਲੱਗਾ ਥਣ ਦੁੱਧ, ਦੂਜਾ ਮਾਏ ਬਾਪ ਕੀ ਸੁੱਧ, ਤੀਜਾ ਭਈਆ ਭਾਬੀ ਬੇਬ, ਚੌਥਾ ਪਿਆਰ ਉਪੰਨੀ ਖੇਲ, ਪੰਜਵੇਂ ਖਾਣ ਪੀਣ ਕੀ ਧਾਤ, ਛੇਵੇਂ ਕਾਮ ਨ ਪੁੱਛੈ ਦਾਤ, ਸੱਤਵੇਂ ਸੰਜ ਕੀਆ ਘਰ ਵਾਸ, ਅੱਠਵੇਂ ਕ੍ਰੋਧ ਹੁਆ ਤਨ ਨਾਸ। ਸਾਰਾ ਵਿਸਥਾਰ ਕੀਤਾ ਗੁਰੂ ਸਾਹਿਬ ਜੀ ਨੇ, ਸਰੀਰ ਦੀਆਂ ਅਵਸਥਾਵਾਂ ਜੀ ਇਹ। ਸੋ ਗੁਰੂ ਜੀ ਕਹਿੰਦੇ ਇਹ ਮਾਇਆ ਦਾ ਬੜਾ ਵਿਸਥਾਰ ਹੈ। ਇਹ ਮਾਇਆ, ਗੁਰੂ ਜੀ ਕਹਿੰਦੇ ਮਾਇਆ ਅਗਨ, ਇਹ ਜਿਹੜੀ ਮਾਇਆ ਦੀ ਅੱਗ ਆ ਨਾ, ਜੈਸੀ ਅਗਨ ਉਦਰ ਮੈਂ, ਕਹਿੰਦੇ ਵੀ ਮਾਂ ਦੇ ਪੇਟ ਦੀ ਅੱਗ ਬਹੁਤ ਤੇਜ਼ ਹੁੰਦੀ ਹੈ, ਬਹੁਤ ਤੇਜ਼ ਆ। ਵੇਖੋ ਆਪਣੇ ਪੇਟ ਦੀ ਅੱਗ ਸਾਰਿਆਂ ਦੀ ਕਿਵੇਂ ਭੋਜਨ ਨੂੰ ਗਾਲਣ ਦੀ ਸਮਰੱਥਾ ਰੱਖਦੀ ਹੈ। ਭਾਰੀ ਤੋਂ ਭਾਰੀ ਚੀਜ਼ ਖਾ ਲਓ, ਅੱਗ ਨੇ ਗਾਲ ਕੇ ਰੱਖ ਦੇਣੀ ਹੈ ਜੀ। ਕਹਿੰਦੇ ਵੀ ਜੇ ਕਿਤੇ ਸਰੀਰ ਦੇ ਵਿੱਚ ਅਗਨ ਮੱਠੀ ਪੈ ਜਾਵੇ ਤਾਂ ਸਰੀਰ ਦੇ ਵਿੱਚ ਖੰਘ, ਜ਼ੁਕਾਮ ਤੇ ਭੋਜਨ ਮੰਨ ਲਓ ਆਪਾਂ ਕਹਿੰਦੇ ਨੇ ਪਚਨੋਂ ਜੇ ਹਟ ਗਿਆ। ਤੇ ਜੇ ਅੱਗ ਵੱਧ ਜੇ ਬਾਹਲੀ ਤਾਂ ਵੀ ਬੈਲੈਂਸ ਵਿਗੜ ਜਾਂਦਾ ਜੀ, ਸਰੀਰ ਵਿੱਚ ਗਰਮੀ ਵੱਧ ਜਾਂਦੀ ਹੈ। ਆ ਹੁਣ ਜੇ ਆਪਾਂ ਗਰਮ ਚੀਜ਼ਾਂ ਨਾ ਖਾਈ ਜਾਵਾਂਗੇ ਤਾਂ ਪਿੱਤ ਨਿਕਲ ਆਊਗੀ ਜੀ। ਜ਼ਿਆਦਾ ਮੰਨ ਲਓ ਸਰੀਰ 'ਚ ਗਰਮੈਸ਼ ਵੱਧ ਗਈ, ਪਿੱਤ ਨਿਕਲ ਆਉਂਦੀ ਹੈ। ਪਿੱਤ ਨਿਸ਼ਾਨੀ ਕੀ ਹੈ ਜੀ? ਗਰਮੀ ਦੀ ਹੈ। ਹੋਰ ਬਹੁਤ ਇਨਫੈਕਸ਼ਨ ਵਗੈਰਾ ਹੋ ਜਾਂਦੀ ਹੈ, ਪਿਸ਼ਾਬ ਦੀ ਇਨਫੈਕਸ਼ਨ ਹੋ ਗਈ ਜੀ, ਹੋਰ ਬਹੁਤ ਤਰ੍ਹਾਂ ਦੇ ਰੋਗ ਪੈਦਾ ਹੋ ਜਾਂਦੇ ਜੀ। ਸੋ ਬੈਲੈਂਸ ਬਣਾਇਆ ਕੁਦਰਤ ਨੇ। ਗੁਰੂ ਜੀ ਕਹਿੰਦੇ ਜੈਸੀ ਅਗਨ ਉਦਰ ਮੈਂ ਤੈਸੀ ਬਾਹਰ ਮਾਇਆ। ਕਹਿੰਦੇ ਇਵੇਂ ਜਿਵੇਂ ਮਾਇਆ ਵੀ ਕਹਿੰਦੇ ਨਾ ਬਾਹਰ ਪ੍ਰਮਾਤਮਾ ਦੀ ਸਾਜੀ ਹੋਈ ਹੈ। ਫਿਰ ਅਗਲੀ ਪੰਕਤੀ ਵਿੱਚ ਕਹਿੰਦੇ ਮਾਇਆ ਅਗਨ ਸਭ ਇੱਕੋ ਜਿਹੀ। ਕਹਿੰਦੇ ਜਿਹੜੀ ਮਾਇਆ ਦੀ ਅਗਨ ਆ ਨਾ, ਇਹ ਸਾਰੀ ਇੱਕੋ ਜਿਹੀ ਹੈ, ਸਾਰੀ ਸਾਰੇ ਕਿਤੇ। ਗੁਰੂ ਜੀ ਕਹਿੰਦੇ ਮਾਇਆ ਦੀ ਅਗਨ ਹੈ ਜਿਹੜੀ, ਇਹ ਸਾਰਿਆਂ ਨੂੰ ਫਨਾਹ ਕਰਦੀ ਹੈ। ਇਹਨੇ ਨਹੀਂ ਵੇਖਣਾ ਵੀ ਇਹ ਗਰੀਬ ਹੈ, ਇਹ ਅਮੀਰ ਹੈ, ਇਹਨੇ ਤਾਂ ਭਾਈ ਆਪਦਾ ਕੰਮ ਕਰਨਾ ਹੀ ਹੈ। ਗੁਰੂ ਜੀ ਕਹਿੰਦੇ ਮਾਇਆ ਅਗਨ ਸਭ ਇੱਕੋ ਜਿਹੀ ਕਰਤੈ ਖੇਲ ਰਚਾਇਆ। ਇਹ ਕਰਤੇ ਦਾ ਖੇਲ ਰਚਾਇਆ ਹੋਇਆ ਹੈ। ਕੰਮ ਲਾਏ ਵੇ ਨਾ ਸਾਰੀ ਦੁਨੀਆ ਆਪਦੇ ਆਪਦੇ, ਕੋਈ ਕਿਸੇ ਕਿੱਤੇ ਲਾਇਆ, ਕੋਈ ਕਿਸੇ ਕਿੱਤੇ ਲਾਇਆ। ਕਿੰਨੇ ਆਪਾਂ ਸ਼ਬਦ ਜਪਜੀ ਸਾਹਿਬ ਜੀ ਪੜ੍ਹਦੇ ਆ ਨਾ, ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਆ ਅਸੰਖ ਵਾਲੀਆਂ ਪੌੜੀਆਂ ਦੇ ਵਿੱਚ, ਅਸੰਖ ਮੂਰਖ ਅੰਧ ਘੋਰ, ਅਸੰਖ ਚੋਰ ਹਰਾਮ ਖੋਰ, ਅਸੰਖ ਅਮਰ ਕਰ ਜਾਹੇ ਜੋਰ। ਇਸੇ ਮੰਨ ਲਓ ਪੌੜੀਆਂ ਵਿੱਚ ਹੀ ਆਉਂਦਾ ਅਸੰਖ ਜਪ, ਅਸੰਖ ਭਾਉ, ਅਸੰਖ ਪੂਜਾ, ਅਸੰਖ ਤਪ ਤਾਉ। ਤੈਨੂੰ ਜਪਣ ਵਾਲੇ ਵੀ ਬਹੁਤ ਹੈ, ਮੂਰਖ ਵੀ ਬਥੇਰੇ ਤੁਰੇ ਫਿਰਦੇ ਮਾਲਕਾ, ਹੈ ਤੇਰਾ ਹੁਕਮ ਹੀ ਹੈ। ਸੋ ਗੁਰੂ ਜੀ ਕਹਿੰਦੇ ਹੇ ਮਾਲਕ ਜੀਓ, ਤੂੰ ਇੱਕ ਖੇਲ ਰਚਾਇਆ ਹੋਇਆ ਹੈ। ਇਹ ਮਾਇਆ ਦਾ ਜਿਹੜਾ ਰੂਪ ਰਚ ਕੇ ਨਾ, ਤੇ ਮਾਇਆ ਦੇ ਵਿੱਚ ਦੁਨੀਆ ਖੇਡਦੀ ਫਿਰਦੀ ਹੈ ਜੀ। ਜਾਂ ਤਿਸ ਭਾਣਾ ਤਾਂ ਜੰਮਿਆ। ਹੁਣ ਵੈਸੇ ਜੇ ਉਹ ਭਾਣਾ ਸ਼ਬਦ ਆਉਂਦਾ ਨਾ ਜੀ, ਆਪਾਂ ਆਮ ਇੱਕ ਘਰਾਂ ਵਿੱਚ ਆਪਣੀ ਕਹਾਵਤ ਹੈ ਆਪਣੀ ਕਿ ਭਾਈ ਰੱਬ ਦਾ ਭਾਣਾ ਹੈ। ਭਾਣਾ ਆਪਾਂ ਮੌਤ ਨੂੰ ਮੰਨਦੇ ਹਾਂ, ਮੌਤ ਨੂੰ ਭਾਣਾ ਮੰਨਦੇ ਹਾਂ। ਹੁਣ ਗੁਰੂ ਅਮਰਦਾਸ ਪਾਤਸ਼ਾਹ ਮੌਤ ਨੂੰ ਭਾਣਾ ਨਹੀਂ ਮੰਨਦੇ ਇਕੱਲਾ। ਉਹ ਕਹਿੰਦੇ ਭਾਈ ਜਾਂ ਤਿਸ ਭਾਣਾ ਤਾਂ ਜੰਮਿਆ। ਜਨਮ ਵੀ ਕਹਿੰਦੇ ਪ੍ਰਮਾਤਮਾ ਦਾ ਭਾਣਾ ਹੈ।
ਭਾਣਾ ਹੈ ਜੀ, ਭਾਣਾ ਕੀ ਹੁੰਦਾ ਜੀ? ਹੁਕਮ। ਬੱਚੇ ਬੈਠੇ ਵਿੱਚ ਧਿਆਨ ਨਾਲ ਇਹਦਾ ਅਰਥ ਸਮਝ ਲਿਓ। ਭਾਣਾ ਦਾ ਅਰਥ ਹੁੰਦਾ ਹੁਕਮ। ਕਹਿੰਦੇ ਵੀ ਪ੍ਰਮਾਤਮਾ ਦਾ ਹੁਕਮ ਹੀ ਸੀ ਤੇਰਾ ਜਨਮ ਲੈਣਾ। ਆਪਣਾ ਜਨਮ ਹੋ ਗਿਆ ਸੰਸਾਰ ਦੇ ਵਿੱਚ, ਭਾਣਾ ਸੀ ਜੀ। ਨਹੀਂ, ਸਾਇੰਸ ਵੀ ਇਹ ਕਹਿੰਦੀ ਹੈ ਲੱਖਾਂ ਸ਼ੁਕਰਾਣੂ ਜਨਮ ਲੈਣ ਵਾਸਤੇ ਨਿਕਲੇ ਸੀ, ਕੱਲੇ ਤੇਰੀ ਦੀ ਚੋਣ ਹੋਈ ਹੈ ਮਣਾ, ਕੱਲਾ ਤੂੰ ਚੁਣਿਆ ਗਿਆ, ਲੱਖਾਂ ਵਿੱਚੋਂ ਤੇਰੀ ਚੋਣ ਹੋਈ ਹੈ, ਲੱਖਾਂ ਚੋਂ। ਜਨਮ ਤਾਂ ਬਹੁਤ ਲੈਣ ਵਾਸਤੇ ਭੱਜੇ ਸੀ ਮਾਂ ਦੇ ਪੇਟ ਵਿੱਚ, ਪਰ ਨਾ, ਕੱਲੇ ਦੀ ਚੋਣ ਹੋਈ ਹੈ ਮਣਾ ਤੇਰੀ। ਜਾਂ ਤਿਸ ਭਾਣਾ ਤਾਂ ਜੰਮਿਆ, ਤਾਂ ਜਨਮ ਹੋਇਆ ਤੇਰਾ। ਗੁਰੂ ਜੀ ਕਹਿੰਦੇ ਤੈਨੂੰ ਚੁਣਿਆ ਗਿਆ ਭਾਈ। ਜਾਂ ਤਿਸ ਭਾਣਾ ਤਾਂ ਜੰਮਿਆ, ਪਰਿਵਾਰ ਭਲਾ ਭਾਇਆ। ਕਹਿੰਦੇ ਫਿਰ ਪਰਿਵਾਰ ਦੇ ਵਿੱਚ ਚੰਗਾ ਲੱਗਿਆ। ਗੁਰੂ ਜੀ ਕਹਿੰਦੇ ਪਰਿਵਾਰ ਵਿੱਚ ਜਨਮ ਹੋਇਆ ਤੇਰਾ ਭਾਈ। ਫਿਰ ਕੀ ਹੋਇਆ ਜੀ? ਮਾਂ ਚੱਕਣ ਲੱਗ ਗਈ, ਪਿਤਾ ਚੱਕਣ ਲੱਗ ਗਿਆ, ਚਾਚੇ ਤਾਏ ਚੱਕਣ ਲੱਗ ਗਏ, ਮਾਮੀਆਂ ਚੱਕਣ ਲੱਗ ਗਈਆਂ, ਭੂਆ ਚੱਕਣ ਲੱਗ ਗਈ। ਫਿਰ ਹੱਥੋਂ ਹੱਥ ਨਚਾਈ ਐ, ਮਾਤ ਕਹੈ ਸੁੱਤ ਮੇਰਾ। ਕਹਿੰਦੇ ਵੀ ਮਾਂ ਕਹਿੰਦੀ ਮੇਰਾ ਪੁੱਤ ਹੈ, ਕੋਈ ਕਹਿੰਦਾ ਮੇਰਾ ਮੇਰੀ ਧੀ ਹੈ। ਗੁਰੂ ਜੀ ਕਹਿੰਦੇ ਫਿਰ ਕੀ ਹੋਇਆ ਜੀ? ਲਿਵ ਛੁੜਕੀ ਲੱਗੀ ਤ੍ਰਿਸ਼ਨਾ। ਕਹਿੰਦੇ ਸਾਡੀ ਨਾ ਮਾਂ ਦੇ ਪੇਟ ਵਿੱਚ ਲਿਵ ਲੱਗੀ ਹੁੰਦੀ ਹੈ ਜੀ ਪ੍ਰਮਾਤਮਾ ਨਾਲ। ਜਦੋਂ ਸਾਡਾ ਜਨਮ ਹੋਣ ਤੋਂ ਪਹਿਲਾਂ ਲਿਵ ਲੱਗੀ ਹੁੰਦੀ ਹੈ, ਤੇ ਬੱਚੇ ਦਾ ਰੋਣ ਦਾ ਕਾਰਨ ਵੀ ਇਹੀ ਹੁੰਦਾ ਜੀ। ਸਾਇੰਸ ਇਹ ਵੈਸੇ ਇਸ ਗੱਲ ਨੂੰ ਮੰਨਦੀ ਨਹੀਂ ਹਜੇ ਤੱਕ, ਪਰ ਸਾਇੰਸ ਮੰਨ ਜੂਗੀ, ਕਿਉਂਕਿ ਕਹਿੰਦੇ ਜਦੋਂ ਪ੍ਰਮਾਤਮਾ ਨਾਲੋਂ ਲਿਵ ਟੁੱਟਦੀ ਹੈ ਨਾ ਮਨੁੱਖ ਦੀ, ਤਾਂ ਬਹੁਤ ਵੱਡਾ ਦਰਦ ਅੰਦਰ ਇੱਕ ਚੱਲਦਾ ਗਾ। ਪ੍ਰਮਾਤਮਾ ਨਾਲੋਂ ਲਿਵ ਛੁੱਟੀ ਲੱਗੀ ਤ੍ਰਿਸ਼ਨਾ। ਕਹਿੰਦੇ ਬਾਹਰ ਦਾ ਸੰਸਾਰ ਦਾ ਪ੍ਰਭਾਵ ਪੈਣਾ ਸੁਰਤ ਉੱਤੇ ਸ਼ੁਰੂ ਹੋ ਗਿਆ ਜੀ, ਉਹਦੀ ਸ਼ੁਰੂ ਹੋ ਜਾਂਦਾ ਨਾਲ ਦੀ ਨਾਲ ਹੀ ਜੀ। ਬਾਹਰ ਦਾ ਪ੍ਰਭਾਵ ਸੁਰਤ ਦੇ ਉੱਤੇ ਪੈਣਾ ਨਾਲ ਦੀ ਨਾਲ ਹੀ ਸ਼ੁਰੂ ਹੋ ਗਿਆ ਬਸ। ਗੁਰੂ ਜੀ ਕਹਿੰਦੇ ਫਿਰ ਲਿਵ ਛੁੜਕੀ ਲੱਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ। ਮਾਇਆ ਨੇ ਆਪਣਾ ਅਮਰ ਵਰਤਾ ਦਿੱਤਾ ਫਿਰ ਭਾਈ, ਮਾਇਆ ਨੇ ਆਪਣਾ ਰੂਪ ਵਰਤਾ ਦਿੱਤਾ। ਬਸ ਫਿਰ ਹੌਲੀ ਹੌਲੀ ਸੋਝੀ ਆਉਂਦੀ ਹੈ ਜੀ। ਮਾਤਾ ਮਾਂ ਦੀ ਸੋਝੀ ਆ ਜਾਂਦੀ ਹੈ, ਪਿਤਾ ਦੀ ਸੋਝੀ ਆ ਜਾਂਦੀ ਹੈ, ਆਪਦੇ ਚਾਚੇ ਤਾਇਆਂ ਦੀ, ਰਿਸ਼ਤੇਦਾਰਾਂ ਦੀ ਸੋਝੀ ਆਉਂਦੇ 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 ਬਸ ਪ੍ਰਮਾਤਮਾ ਨਾਲੋਂ ਵਿੱਥ ਦੂਰ ਹੋ ਗਈ ਮਨੁੱਖ ਦੀ। ਭੁੱਲ ਗਿਆ ਪ੍ਰਮਾਤਮਾ ਨੂੰ ਜਿਹਨੇ ਸਾਰਾ ਕੁਝ ਤੇਰਾ ਬਣਾਇਆ ਸੀ। ਕਹਿੰਦੇ ਇਹ ਮਾਇਆ ਜਿਤ ਹਰ ਵਿਸਰੈ ਮੋਹ ਉਪਜੈ ਭਾਉ ਦੂਜਾ ਲਾਇਆ। ਗੁਰੂ ਜੀ ਕਹਿੰਦੇ ਫਿਰ ਇਹ ਮਾਇਆ ਦਾ ਰੂਪ ਹੈ ਭਾਈ, ਜਿਹੜੇ ਪ੍ਰਮਾਤਮਾ ਨੂੰ ਵਿਸਾਰ ਦਿੱਤਾ ਜੀ, ਅਕਾਲ ਪੁਰਖ ਵਾਹਿਗੁਰੂ ਦਾ ਨਾਮ ਭੁੱਲ ਗਿਆ ਜਿਹਨੇ ਸਾਰਾ ਕੁਝ ਦਿੱਤਾ ਸੀ। ਦਾਤ ਪਿਆਰੀ ਵਿਸਰਿਆ ਦਾਤਾਰਾ, ਦਾਤਾਂ ਹੁਣ ਪਿਆਰੀਆਂ ਲੱਗਣ ਲੱਗ ਗਈਆਂ ਤੇ ਭੁੱਲ ਗਿਆ ਪ੍ਰਮਾਤਮਾ ਜਿਹੜਾ ਦੇਣ ਵਾਲਾ ਸੀ ਸਾਰਾ ਕੁਝ ਜੀ। ਮੋਹ ਉਪਜੈ ਭਾਉ ਦੂਜਾ ਲਾ, ਦੂਜਿਆਂ ਨਾਲ ਪ੍ਰੇਮ ਪੈ ਗਿਆ ਜੀ। ਹੁਣ ਕਹੈ ਨਾਨਕ ਗੁਰ ਪ੍ਰਸਾਦੀ ਜਿਨ੍ਹਾਂ ਲਿਵ ਲਾਗੀ। ਅਖੀਰ ਵਿੱਚ ਗੁਰੂ ਅਮਰਦਾਸ ਪਾਤਸ਼ਾਹ ਜੀ ਕਹਿੰਦੇ ਜਿਨ੍ਹਾਂ ਦੀ ਲਿਵ ਲਾਗੀ ਭਾਈ, ਕਹੈ ਨਾਨਕ ਗੁਰ ਪ੍ਰਸਾਦੀ, ਗੁਰੂ ਦੀ ਕਿਰਪਾ ਦੁਆਰਾ ਲਿਵ ਲਾਗੀ। ਲਿਵ ਲਾਗੀ ਜੀ ਕਿਹਦੇ ਨਾਲ? ਗੁਰੂ ਜੀ ਕਹਿੰਦੇ ਪ੍ਰਮਾਤਮਾ ਦੇ ਨਾਮ ਨਾਲ। ਚੰਗੇ ਪਾਸੇ ਸੁਰਤ ਲਿਵ ਜਿਹੜੀ ਲੱਗ ਚੁੱਕੀ ਹੈ, ਤਿਨੀ ਵਿੱਚ ਹੀ ਮਾਇਆ ਪਾਇਆ। ਕਹਿੰਦੇ ਫਿਰ ਉਹ ਮਾਇਆ ਦੇ ਵਿੱਚ ਰਹਿੰਦੇ ਵੀ ਰੱਬ ਨੂੰ ਪਾ ਲੈਂਦੇ ਆ, ਕਿਉਂਕਿ ਮਾਇਆ ਨੂੰ ਛੱਡ ਕੇ, ਪਰਿਵਾਰ ਨੂੰ ਛੱਡ ਕੇ, ਬੱਚਿਆਂ ਨੂੰ ਛੱਡ ਕੇ ਪ੍ਰਮਾਤਮਾ ਨਹੀਂ ਨਾ ਪਾਇਆ ਜਾਣਾ। ਪ੍ਰਮਾਤਮਾ ਤਾਂ ਪਰਿਵਾਰ ਵਿੱਚ ਰਹਿੰਦੇ ਪਾਇਆ ਜਾਊਗਾ ਜੀ। ਇਹ ਸਾਨੂੰ ਸਿਧਾਂਤ ਸਿਖਾਇਆ ਗੁਰੂ ਨੇ। ਨਾ ਨਾ ਨਾ, ਜੋਗੀ ਲੋਕ ਸੀਗੇ ਵਿਚਾਰੇ, ਲੋਕੇ ਜਾ ਕੇ ਕਲੰਦਰਾਂ ਦੇ ਵਿੱਚ, ਮੰਨ ਲਓ ਗੁਫਾਵਾਂ ਦੇ ਵਿੱਚ ਬਹਿ ਗਏ ਜਾ ਕੇ, ਪਹਾੜਾਂ ਤੇ ਚੜ੍ਹ ਕੇ ਬਹਿ ਗਏ। ਸਿੱਧਾਂ ਨੂੰ ਇਹੀ ਉਪਦੇਸ਼ ਦਿੱਤਾ ਸੀ ਨਾ ਗੁਰੂ ਨਾਨਕ ਪਾਤਸ਼ਾਹ ਨੇ ਸੁਮੇਰ ਪਰਬਤ ਤੇ ਜਾ ਕੇ ਕਿ ਭਾਈ ਆਪਣੇ ਤੁਸੀਂ ਗਿਆਨਵਾਨ ਹੋ, ਤੁਹਾਨੂੰ ਕੋਈ ਮਾੜੀ ਸੋਝੀ ਆਈ ਤੇ ਤੁਸੀਂ ਤਾਂ ਪਹਾੜਾਂ ਤੇ ਚੜ੍ਹ ਕੇ ਬਹਿ ਗਏ। ਜਿਹੜੀ ਲੁਕਾਈ ਵਿਚਾਰੀ ਗਿਆਨ ਤੋਂ ਵੀ ਹੋਣੀ ਫਿਰਦੀ ਹੈ, ਉਹਨਾਂ ਨੂੰ ਤੁਸੀਂ ਗਿਆਨ ਕਦੋਂ ਦਿਓਗੇ? ਉਹਨਾਂ ਨੂੰ ਵੰਡੋ ਗਿਆਨ ਵੀ ਪ੍ਰਮਾਤਮਾ ਦਾ ਨਾਮ ਜਪੋ ਭਾਈ, ਆਪਣੇ ਆਪ ਨੂੰ ਸਵਾਰੋ, ਆਪਦੀ ਜ਼ਿੰਦਗੀ ਸੋਹਣੀ ਬਣਾਓ ਗਿਆਨ ਦੁਆਰਾ। ਤੇ ਜਿਨ੍ਹਾਂ ਨੇ ਗਿਆਨ ਵੰਡਣਾ ਸੀ ਉਹ ਤੁਸੀਂ ਪਹਾੜਾਂ 'ਚ ਲੁੱਕ ਕੇ ਬਹਿ ਗਏ ਇੱਥੇ। ਇਹੀ ਉਪਦੇਸ਼ ਦਿੱਤਾ ਸੀ ਨਾ ਸਿੱਧਾਂ ਨੂੰ ਜਾ ਕੇ। ਸਿੱਧ ਫਿਰ ਸਿੱਧਾਂ ਨੂੰ ਗੁਰੂ ਸਾਹਿਬ ਜੀ ਨੇ ਗੁਰੂ ਸਾਹਿਬ ਜੀ ਨੇ ਸਾਰਾ ਸਮਝਾਇਆ। ਸਿੱਧ ਗੋਸ਼ਟ ਪੜ੍ਹ ਕੇ ਵੇਖੋ, ਤੁਹਾਨੂੰ ਪਤਾ ਲੱਗ ਜੂਗਾ ਭਾਈ, ਬਾਣੀ ਪੜ੍ਹੋ ਆਪ, ਫਿਰ ਪਤਾ ਲੱਗੂਗਾ ਕਿੰਨਾ ਵਿਸਥਾਰ ਸਿੱਧਾਂ ਦੇ ਨਾਲ ਗੁਰੂ ਸਾਹਿਬ ਜੀ ਨੇ ਗੱਲਬਾਤ ਵਿੱਚ ਕੀਤਾ ਹੋਇਆ ਵੀ ਸਿੱਧੋ, ਜਿਹੜੇ ਘਰਾਂ ਵਿੱਚ ਤੁਸੀਂ ਤੁਸੀਂ ਕਹਿੰਦੇ ਵੀ ਅਸੀਂ ਗ੍ਰਹਿਸਤੀ ਜੀਵਨ ਤਿਆਗਤਾ, ਪਰਿਵਾਰ ਛੱਡਤਾ, ਬੱਚੇ ਛੱਡਤੇ, ਸੁਰਤ ਤਾਂ ਤੁਹਾਡੀ ਉੱਥੇ ਤੁਰੀ ਫਿਰਦੀ ਹੈ। ਤੁਸੀਂ ਅੰਦਰੋਂ ਤਾਂ ਬਾਹਰੋਂ ਤਾਂ ਤੁਸੀਂ ਪਹਾੜਾਂ 'ਚ ਬਹਿ ਗਏ ਆ ਕੇ, ਪਰ ਸੁਰਤ ਤਾਂ ਤੁਹਾਡੀ ਉੱਥੇ ਤੁਰੀ ਫਿਰਦੀ ਹੈ। ਫਿਰ ਤੁਸੀਂ ਕਹਿੰਦੇ ਹੋ ਗ੍ਰਹਿਸਤੀ ਨੂੰ ਮੱਥੇ ਲਾਉਣਾ ਮਾੜਾ ਹੈ। ਬੜੇ ਵੱਡੇ ਇਹਨਾਂ ਦੇ ਆਪਦੇ ਸੀ ਨਾ ਵੱਡੇ, ਉਹ ਕਹਿੰਦੇ ਸੀ ਵੀ ਗ੍ਰਹਿਸਤੀ ਜੀਵਨ ਵਾਲੇ ਨੂੰ ਮੱਥੇ ਲਾਉਣਾ ਮਾੜਾ ਹੈ, ਇਸਤਰੀ ਨੂੰ ਤਾਂ ਮੱਥੇ ਨਹੀਂ ਲਾਉਂਦੇ ਸੀ ਜੀ, ਮੱਥੇ ਨਹੀਂ ਲਾਉਂਦੇ। ਕਈ ਹੁਣ ਬਾਬੇ ਵੀ, ਚਿੱਟੇ ਕੱਪੜਿਆਂ ਵਾਲੇ ਬਾਬੇ ਵੀ ਇਹ ਮੱਥੇ ਨਹੀਂ ਲਾਉਂਦੇ ਇਸਤਰੀ ਨੂੰ, ਕਹਿੰਦੇ ਅਸੀਂ ਨਹੀਂ ਲਾਉਂਦੇ ਮੱਥੇ, ਨਾ ਨਾ ਅਸੀਂ ਨਹੀਂ ਲਾਉਂਦੇ ਮੱਥੇ। ਤੇ ਫਿਰ ਉਹਦੇ ਜਿਹਨੂੰ ਜਿਹੜੀ ਮਾਤਾ ਨੂੰ ਤੁਸੀਂ ਮੱਥੇ ਨਹੀਂ ਲਾਉਂਦੇ, ਉਹ ਮਾਂ ਨੂੰ ਤੁਸੀਂ ਉਹਦੇ ਪੇਟੋਂ ਜਨਮ ਕਿਉਂ ਲਿਆ? ਫਿਰ ਸਿੱਧੇ ਉੱਤਰ ਉਤਰੇ ਆਉਂਦੇ ਭਾਈ, ਫਿਰ ਤਾਂ ਤੋਂ ਕੋਈ ਪੌੜੀ ਲਾ ਲਾਂਦੇ। ਇਹੀ ਕਹਿ ਸਕਦੇ ਆ ਫਿਰ ਆਪਾਂ ਇਹਨਾਂ ਪਖੰਡੀਆਂ ਨੂੰ, ਜਿਹੜੇ ਕਹਿੰਦੇ ਵੀ ਅਸੀਂ ਮਾ ਮਾਤਾ ਨੂੰ, ਇਸਤਰੀ ਨੂੰ ਮੱਥੇ ਨਹੀਂ ਲਾਉਣਾ, ਫਿਰ ਉਹਦੇ ਪੇਟੋਂ ਜਨਮ ਕਿਉਂ ਲਿਆ ਭਾਈ, ਜਨਮ ਕਿਉਂ ਲਿਆ? ਤਾਂਹੀਓ ਤਾਂ ਫਿਰ ਗੁਰੂ ਸਾਹਿਬ ਜੀ ਨੇ ਕਹਿ ਦਿੱਤਾ ਸੀ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਸਾਰਾ ਜਿਹੜੀ ਮਾਂ ਰਾਜਿਆਂ ਨੂੰ ਜਨਮ ਦਿੰਦੀ ਆ, ਉਹਨੂੰ ਮਾੜਾ ਕਹਿੰਦੇ ਤੁਸੀਂ। ਤੇ ਇਹਨਾਂ ਨੇ ਜਿਹੜੇ ਜੋਗੀ ਲੋਕ ਸੀ, ਕਹਿੰਦੇ ਵੀ ਤੁਸੀਂ ਤਾਂ ਕਹਿੰਦੇ ਹੋ ਗ੍ਰਹਿਸਤੀ ਨੂੰ ਅਸੀਂ ਮੱਥੇ ਨਹੀਂ ਲਾਉਣਾ, ਫਿਰ ਤੁਹਾਡੇ ਜਿਹੜੇ ਚੇਲੇ ਐ ਉਹ ਜਾ ਕੇ ਇਹਨਾਂ ਦੇ ਬਾਰਾਂ ਚ ਮੰਗਦੇ ਕਿਉਂ ਐ? ਉਹਨਾਂ ਦੇ ਘਰ ਤੋਂ ਰੋਟੀਆਂ ਕਿਉਂ ਲੈ ਕੇ ਆਉਣੇ ਹੋ? ਉਹਨਾਂ ਦੇ ਘਰ ਤੋਂ ਦੁੱਧ ਕਿਉਂ ਲੈ ਕੇ ਆਉਣੇ ਫਿਰ ਤੁਸੀਂ ਏਡੀ ਮਾੜੇ ਆ ਤਾਂ? ਸੋ ਰਹੋ ਵਿਚਾਰ। ਗੁਰੂ ਸਾਹਿਬ ਜੀ ਕਹਿੰਦੇ ਮਾਲਕ ਜੀਓ, ਜਿਹੜੇ ਪ੍ਰਮਾਤਮਾ ਦਾ ਨਾਮ ਜਪਦੇ ਤਿੰਨੇ ਵਿੱਚ ਹੀ ਮਾਇਆ ਪਾਇਆ। ਫਿਰ ਉਹਦੇ ਉਹਨਾਂ ਦੀਆਂ ਉਦਾਹਰਨਾਂ ਜੀ ਭਾਈ ਗੁਰਦਾਸ ਜੀ ਨੇ ਆਪਣੀ ਵਾਰ ਦੇ ਵਿੱਚ ਦਿੱਤੀਆਂ।
ਕਿ ਸਭ ਤੋਂ ਵੱਡਾ ਜਿਹੜਾ ਰਾਜਾ ਜਨਕ ਸੀਗਾ ਭਾਈ, ਗੁਰਮੁਖ ਮਾਇਆ ਵਿੱਚ ਉਦਾਸੀ। ਕਹਿੰਦੇ ਉਹ ਗੁਰਮੁਖ ਮਾਇਆ ਦੇ ਵਿੱਚ ਰਹਿੰਦਿਆਂ, ਰਾਜਾ ਹੁੰਦਿਆਂ ਹੋਇਆਂ ਵੀ ਉਦਾਸ ਰਿਹਾ ਜੀ, ਪਰਮਾਤਮਾ ਦੇ ਨਾਮ ਨਾਲ ਜੁੜੀ ਰਹੀ ਰੂਹ। ਹੋਰ ਬਹੁਤ ਹੋਏ, ਮਹਾਤਮਾ ਬੁੱਧ ਜੀ, ਆਪਾਂ ਕੱਲ੍ਹ ਵੀ ਉਦਾਹਰਨ ਦਿੱਤੀ ਸੀ, ਰਾਜੇ ਦੇ ਪੁੱਤ ਸੀਗੇ ਜੀ, ਰਾਜੇ ਸੀਗੇ। ਭਰਥਰੀ ਸੀ, ਇਹ ਵੀ ਰਾਜਾ ਸੀ, ਰਾਜੇ ਦਾ ਪੁੱਤ ਸੀ ਭਾਈ, ਸਾਰਾ ਕੁਝ ਛੱਡ ਦਿੱਤਾ। ਫਿੱਕਾ ਲੱਗਣ ਲੱਗ ਗਿਆ ਨਾ, ਸਾਨੂੰ ਤਾਂ ਲੱਗਦਾ ਮਿੱਠਾ ਸੰਸਾਰ ਕੋਣੀ ਸਾਰਾ, ਪਰ ਨਹੀਂ, ਫਿੱਕਾ ਲੱਗਣ ਲੱਗ ਗਿਆ ਜਦੋਂ ਪ੍ਰਮਾਤਮਾ ਦੇ ਨਾਮ ਸੁਰਤ ਜੁੜ ਗਈ ਜੀ। ਸੋ ਗੁਰੂ ਜੀ ਕਹਿੰਦੇ ਉਹਨਾਂ ਨੇ ਫਿਰ ਜਿਨ੍ਹਾਂ ਨੂੰ ਲਿਵ ਲੱਗ ਗਈ, ਤਿੰਨ ਵਿੱਚ ਹੀ ਮਾਇਆ ਪਾਇਆ। ਮਾਇਆ ਵਿੱਚ ਰਹਿੰਦਿਆਂ ਹੋਇਆਂ ਵੀ ਪ੍ਰਮਾਤਮਾ ਨੂੰ ਪਾਇਆ ਜਾ ਸਕਦਾ ਹੈ ਭਾਈ। ਇਹ ਸਿਧਾਂਤ ਗੁਰੂ ਨਾਨਕ ਦੇ ਘਰ ਦਾ ਆਪਾਂ ਵੀ ਅਪਣਾਈਏ, ਪਰਿਵਾਰ ਵਿੱਚ ਰਹੀਏ, ਬੱਚਿਆਂ ਵਿੱਚ ਰਹੀਏ ਭਾਈ, ਜ਼ਿੰਮੇਵਾਰੀਆਂ ਨਿਭਾਉਂਦੇ ਰਹੋ ਆਪਣੀਆਂ। ਜ਼ਿੰਮੇਵਾਰੀਆਂ ਨਾ ਇਸ ਤਰ੍ਹਾਂ ਹੀ ਨਿਭਾਉਣੀਆਂ ਗਾ, ਬੱਚਿਆਂ ਨੂੰ ਪਾਲੋ, ਸਾਰੀਆਂ ਜ਼ਿੰਮੇਵਾਰੀਆਂ ਨਿਭਾਉਂਦੇ ਰਹੋ, ਪਰ ਬੱਚਿਆਂ ਦੇ ਵਾਸਤੇ ਠੱਗੀ, ਚੋਰੀ ਤੇ ਬੇਈਮਾਨੀ ਨਾ ਕਰੋ। ਬਸ ਆ ਆ ਨੁਕਤਾ ਸਾਡੀ ਸੁਰਤ ਨੂੰ ਸਮਝ ਪੈ ਜੇ। ਕਿਰਤ ਕਰੋ ਦਾ ਸਿਧਾਂਤ ਆ ਗੁਰੂ ਨਾਨਕ ਦਾ। ਕਿਰਤ ਕਰੋ, ਬੱਚਿਆਂ ਨੂੰ ਪਾਲੋ। ਕਿਰਤ ਕਮਾਈ ਕਰਦੇ ਆ ਫੇਰ ਹੀ ਬੱਚੇ ਪਾਲਣਗੇ ਨਾ। ਕਿਰਤ ਕਰੋ ਤੇ ਨਾਲ ਭਾਈ ਪ੍ਰਮਾਤਮਾ ਨੂੰ ਯਾਦ ਰੱਖੋ, ਨਾਮ ਜਪੋ ਤੇ ਵੰਡ ਕੇ ਛਕੋ ਦਾ ਸਿਧਾਂਤ ਤੀਜਾ, ਕਿ ਵੰਡ ਕੇ ਬੈਠ ਕੇ ਆਪਣੇ ਜਿੰਨਾ ਕੁ ਪ੍ਰਮਾਤਮਾ ਦਿੱਤਾ ਉਹਦੇ ਵਿੱਚੋਂ ਵੰਡ ਕੇ ਛਕ ਲੈਣਾ। ਇਹ ਸਿਧਾਂਤ ਹੈ, ਇਹ ਗੁਰੂ ਨਾਨਕ ਦੇ ਘਰ ਦਾ ਆਪਾਂ ਅਪਣਾਈਏ। ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ। ਪਰਿਵਾਰ ਵਿੱਚ ਰਹਿੰਦਿਆਂ ਵੀ ਰੱਬ ਨੂੰ ਪਾਇਆ ਜਾ ਸਕਦਾ ਹੈ। ਘਰ-ਬਾਰ ਛੱਡ ਕੇ, ਪਰਿਵਾਰ ਛੱਡ ਕੇ ਪ੍ਰਮਾਤਮਾ ਨਹੀਂ ਮਿਲਣਾ। ਕਾਹੇ ਰੇ ਬਨ ਖੋਜਣ ਜਾਈ, ਸਰਬ ਨਿਵਾਸੀ ਸਦਾ ਅਲੇਪਾ, ਤੋਹੀ ਸੰਗ ਸਮਾਈ। ਤੇਰੇ ਵਿੱਚ ਹੀ ਪ੍ਰਮਾਤਮਾ ਸਮਾਇਆ ਹੋਇਆ ਹੈ। ਤੈਨੂੰ ਆਹ ਕਾਇਨਾਤ ਵਿੱਚੋਂ, ਉਹਦੀ ਸਾਜੀ ਹੋਈ ਕੁਦਰਤ ਵਿੱਚੋਂ ਪ੍ਰਮਾਤਮਾ ਦਿਸਣਾ ਚਾਹੀਦਾ ਹੈ ਭਾਈ। ਫਿਰੇ ਜਨਮ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮਿਲ। ਆਓ ਸਾਰੇ ਜਪੀਏ ਭਾਈ। ਪਰ ਕਾ ਬੁਰਾ ਨਾ ਰਾਖੋ ਚੀਤ, ਪਰ ਕਾ ਬੁਰਾ ਨਾ ਰਾਖੋ ਚੀਤ।